The Punjab talks channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਅੱਜ ਦੀ ਵਿਚਾਰ ਚਰਚਾ ਦਾ ਵਿਸ਼ਾ ਹੈ, ਜਾਂ ਇਉਂ ਕਹਿ ਲਈਏ ਕਿ ਇਹ ਵਿਚਾਰ ਚਰਚਾ ਉਚੇਚੇ ਤੌਰ ਤੇ ਸਮਰਪਿਤ ਹੈ ਸਿੱਖ ਕੌਮ ਦੇ ਬਹੁਤ ਕੱਦਾਵਰ ਮਹਾਨਤਮ ਆਗੂ, ਦਰਵੇਸ਼ ਸਿਆਸਤਦਾਨ, ਇਮਾਨਦਾਰੀ ਦੇ ਪੁੰਜ ਔਰ ਅਠਾਈ ਸਾਲ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਰਵਿਵਾਦ ਪ੍ਰਧਾਨ ਰਹੇ ਪੰਥ ਰਤਨ ਮਰਹੂਮ ਜਥੇਦਾਰ ਜੀ ਗੁਰਚਰਨ ਸਿੰਘ ਟੌਹੜਾ। ਅਜਿਹੇ ਆਗੂ ਦੀ ਗੱਲ ਕਰਨੀ ਬਣਦੀ ਹੈ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਜਵਾਨੀ ਤੋਂ ਲੈ ਕੇ, ਜਦੋਂ ਬਚਪਨ ਤੋਂ ਜਵਾਨੀ ਵਿੱਚ ਕਦਮ ਰੱਖਿਆ ਤੇ ਆਪਣੀ ਕੌਮ ਨੂੰ ਸਮਰਪਿਤ ਕਰ ਦਿੱਤਾ। ਉਹਨਾਂ ਦਾ ਨਾਂ ਹਮੇਸ਼ਾ ਧਰੁਵ ਤਾਰੇ ਵਾਂਗ ਚਮਕਦਾ ਰਹੇਗਾ। ਆਓ ਉਹਨਾਂ ਦੀ ਬਹੁਪੱਖੀ, ਬੇਸ਼ਕੀਮਤੀ, ਲਾਮਿਸਾਲ ਜ਼ਿੰਦਗੀ ਦੇ ਕੁਝ ਪਹਿਲੂ ਸਾਂਝੇ ਕਰੀਏ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਜਨਮ ਹੁਣ ਤਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਬਣ ਗਿਆ, ਪਹਿਲਾਂ ਪਟਿਆਲਾ ਜ਼ਿਲ੍ਹਾ ਸੀ। ਉਹਦੇ ਪਿੰਡ ਟੌਹੜਾ ਵਿੱਚ ਇੱਕ ਸਧਾਰਨ ਕਿਸਾਨ ਪਰਿਵਾਰ ਵਿੱਚ ਹੋਇਆ। ਪਰਿਵਾਰ ਕੋਲ ਕੋਈ ਸੱਤ ਏਕੜ ਜ਼ਮੀਨ ਸੀ। ਤੁਸੀਂ ਜਥੇਦਾਰ ਸਾਹਿਬ ਦੀ ਅਜ਼ੀਮ ਸ਼ਖਸੀਅਤ ਤੇ ਉਹਨਾਂ ਦੀ ਜਿਹੜੀ ਸ਼ਖਸੀਅਤ ਦੇ ਇਸ ਪਹਿਲੂ ਨੂੰ ਧਿਆਨ ਨਾਲ ਵਾਚੋ, ਤੁਹਾਡਾ ਸੀਸ ਝੁਕ ਜਾਏਗਾ ਕਿ ਜਿਹੜੀ ਜ਼ਮੀਨ ਜਦੋਂ ਉਹਨਾਂ ਨੇ ਇੱਕ ਸਧਾਰਨ ਅਕਾਲੀ ਵਰਕਰ ਦੇ ਤੌਰ ਤੇ ਅਕਾਲੀ ਦਲ ਜੁਆਇਨ ਕੀਤਾ, ਜਦੋਂ ਉਹ ਬਾਲ ਵਰੇਸ ਤੋਂ ਜਵਾਨੀ ਵਿੱਚ ਕਦਮ ਰੱਖ ਚੁੱਕੇ ਸਨ ਤੇ ਜਦੋਂ ਉਹ ਅਕਾਲ ਪੁਰਖ ਦੀ ਜੋਤ ਵਿੱਚ ਲੀਨ ਹੋਏ ਦੋ ਹਜ਼ਾਰ ਚਾਰ ਵਿੱਚ, ਉਸ ਵੇਲੇ ਉਹਨਾਂ ਦੇ ਪਰਿਵਾਰ ਦੇ ਕੋਲ ਓਨੀ ਜ਼ਮੀਨ ਸੀ। ਤੇ ਜਿਹੜਾ ਘਰ ਅੱਜ ਕੱਲ੍ਹ ਕੋਈ ਸਰਪੰਚ ਬਣ ਜਾਏ ਤੇ ਉਹਦੇ ਕੋਠੀਆਂ ਪੈ ਜਾਂਦੀਆਂ ਨੇ, ਜਥੇਦਾਰ ਸਾਹਿਬ ਦੀ ਸਿੰਪਲ ਲਿਵਿੰਗ ਹਾਈ ਥਿੰਕਿੰਗ ਦੀ ਮਿਸਾਲ ਖੁਸ਼ਵੰਤ ਸਿੰਘ ਵਰਗੇ ਇੰਟਰਨੈਸ਼ਨਲ ਫੇਮ ਦੇ ਪੱਤਰਕਾਰਾਂ ਨੇ ਦਿੱਤੀ ਹੈ। ਉਹਦਾ ਜ਼ਿਕਰ ਮੈਂ ਬਾਅਦ ਚ ਕਰਾਂਗਾ ਕਿ ਉਹੀ ਬਾਲਿਆਂ ਵਾਲਾ ਘਰ, ਉਹੀ ਖੱਦਰ ਦੇ ਭਾਂਡਿਆਂ ਵਿੱਚ ਪ੍ਰਸ਼ਾਦਾ ਛਕਣਾ, ਉਹੀ ਜਿਹੜਾ ਮਹਿਮਾਨਾਂ ਦੀ ਸੇਵਾ ਲਈ ਵਰਤਿਆ ਜਾਣਾ ਜਾਣਾ ਉਹਨਾਂ ਦੇ ਭਾਂਡਿਆਂ ਦਾ, ਜੋ ਵੀ ਕੋਈ ਵੀ ਆਉਂਦਾ ਸੀ, ਜਦ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਦੇ ਸਨ ਤਾਂ ਉਸ ਵੇਲੇ ਕਹਿੰਦੇ ਸੀ ਇਹਨੂੰ ਪ੍ਰਸ਼ਾਦਾ ਛਕਾਓ, ਕੰਮ ਬਾਅਦ 'ਚ।
ਜੇ ਚਾਹ ਪਾਣੀ ਦਾ ਤਾਂ ਚਾਹ ਪਾਣੀ ਛਕਾਓ। ਪਹਿਲਾਂ ਟਹਿਲ ਪਾਣੀ ਕਰਨੀ, ਫਿਰ ਉਹਦਾ ਮਕਸਦ ਪੁੱਛਣਾ, ਫਿਰ ਲੱਗਦੀ ਵਾਹ ਉਹਦਾ ਕੰਮ ਕਰਨਾ ਤੇ ਕੋਈ ਅਹਿਸਾਨ ਨਹੀਂ ਜਤਾਉਣਾ। ਉਹਦੀ ਮਿਸਾਲ ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਬਾਅਦ ਵਿੱਚ ਇਹਦਾ ਜ਼ਿਕਰ ਕਰਾਂਗਾ, ਮੁਨਾਸਬ ਸਮਝਾਂਗਾ ਕਿ ਬਾਅਦ ਵਿੱਚ ਕੀਤਾ ਜਾਵੇ ਕਿ ਕਿਹੋ ਕਿਹੋ ਜਿਹੀ ਸ਼ਖਸੀਅਤ ਸੀ। ਇੱਥੇ ਕੋਈ ਮਾੜਾ ਜਿਹਾ ਕਿਸੇ ਦਾ ਕੰਮ ਕਰ ਦੇਵੇ ਤੇ ਉਹਨੂੰ ਪੰਜਾਹ ਵਾਰੀ ਜਣਾਉਂਦਾ ਹੈ, ਪਰ ਜਥੇਦਾਰ ਸਾਹਿਬ ਪਹਾੜ ਜਿੱਡਾ ਕੰਮ ਕਰਕੇ ਵੀ ਕਦੀ ਕਿਸੇ 'ਤੇ ਅਹਿਸਾਨ ਨਹੀਂ ਸੀ ਕਰਦੇ। ਤੋ ਪਹਿਲਾਂ ਉਹਨਾਂ ਨੇ ਆਪਣੇ ਪਿਤਾ ਨਾਲ ਖੇਤੀਬਾੜੀ ਵਿੱਚ ਖੇਤੀਬਾੜੀ ਦੇ ਕੰਮ ਵਿੱਚ ਹੱਥ ਵਟਾਉਣਾ ਸ਼ੁਰੂ ਕੀਤਾ। ਹਲ ਵਾਹਿਆ, ਸੁਹਾਗੇ ਫੇਰੇ, ਵੱਟਾਂ ਪਾਈਆਂ, ਖੇਤਾਂ ਨੂੰ ਪਾਣੀ ਲਾਇਆ, ਫਸਲਾਂ ਵੱਢੀਆਂ, ਗਾਹੀਆਂ, ਸਾਰਾ ਕੰਮ ਕੀਤਾ। ਥੋੜ੍ਹਾ ਥੋੜ੍ਹਾ ਉਹਨਾਂ ਦਾ ਫਿਰ ਇਹ ਮਨ ਬਣਿਆ ਕਿ ਕੁਝ ਹੋਰ ਕਾਰਜ ਕੀਤੇ ਜਾਣ। ਫਿਰ ਉਹਨਾਂ ਨੇ ਚਾਹੇ ਉਚੇਰੀ ਅਕਾਦਮਿਕ ਪੜ੍ਹਾਈ ਨਹੀਂ ਕੀਤੀ, ਪਰ ਉਹ ਵੱਡੇ ਵੱਡੇ ਵਿਦਵਾਨ ਜਿਹੜੇ ਸੀ ਉਹਨਾਂ ਨੂੰ ਸ਼ਾਤਰ ਦਿਮਾਗ ਇੰਨੇ ਸਨ, ਦਾਰਸ਼ਨਿਕ ਦਿਮਾਗ ਇੰਨੇ ਸਨ ਔਰ ਉਹਨਾਂ ਨੂੰ ਰਾਜਨੀਤੀ ਦੇ ਚਾਣਕਿਆ ਕਿਹਾ ਜਾਂਦਾ ਹੈ। He was more political than religious. ਅਗਰ ਉਹਨਾਂ ਦੀ ਉਹ ਸੂਝ ਤੇ ਸਿਆਣਪ ਨੂੰ, ਉਸ ਤੀਖਣ ਸਿਆਸੀ ਸੂਝ ਨੂੰ ਜਿਹਨੂੰ ਦੇਸ਼ ਦੇ ਪਹਿਲੀ ਕਤਾਰ ਦੇ ਆਗੂ ਵੀ ਮੰਨਦੇ ਸਨ, ਅਟਲ ਬਿਹਾਰੀ ਵਾਜਪੇਈ ਤੋਂ ਲੈ ਕੇ ਤੇ ਉਦੋਂ ਪਹਿਲੇ ਵੀ ਸ਼੍ਰੀਮਤੀ ਇੰਦਰਾ ਗਾਂਧੀ ਵੀ, ਸਾਰੇ ਮੰਨਦੇ ਸਨ ਸਰਮੌਰ ਆਗੂ। ਅਗਰ ਉਹਨਾਂ ਦੀ ਪੋਲੀਟੀਕਲ ਕੈਪੇਬਿਲਿਟੀ ਨੂੰ, ਉਹਨਾਂ ਦੀ ਉਸ ਚਾਣਕਿਆ ਜਿਹੜੀ ਦਿਮਾਗੀ ਉਹਨਾਂ ਦੀ ਕੁੱਵਤ ਸੀ, ਉਹਨਾਂ ਦੀ ਇੱਕ ਸੋਚ ਸੀ, ਉਹਦਾ ਕੁਝ ਲਾਭ ਉਠਾ ਲਿਆ ਜਾਂਦਾ। ਕਈ ਮੌਕਿਆਂ 'ਤੇ ਉਹਨਾਂ ਨੇ ਸੰਕੇਤ ਦਿੱਤੇ, ਇਹੋ ਜਿਹੇ ਦਖਲ ਦੇਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਨੂੰ ਉਹ ਸੰਤਾਪ ਨਾ ਝੱਲਣਾ ਪੈਂਦਾ ਜਿਹੜਾ ਉੱਨੀ ਸੌ ਅੱਸੀ ਦੇ ਦਹਾਕੇ ਤੋਂ ਸ਼ੁਰੂ ਹੋਇਆ ਤੇ ਲੰਮਾ ਸਮਾਂ ਪੰਜਾਬ ਨੇ ਆਪਣੇ ਪਿੰਡੇ ਉੱਤੇ ਹੰਢਾਇਆ ਤੇ ਅਨੇਕਾਂ ਗੱਭਰੂ ਜਿਹੜੇ ਸੀ ਉਹ ਮੌਤ ਦੇ ਮੂੰਹ 'ਚ ਚਲੇ ਗਏ। ਇਹ ਇੱਕ ਵੱਖਰੀ ਕਹਾਣੀ ਹੈ ਜਿਹੜੀ ਫੇਰ ਕਿਸੇ ਵੇਲੇ ਤੁਹਾਡੇ ਨਾਲ ਸਾਂਝੀ ਕਰਾਂਗੇ। ਗੱਲ ਜਥੇਦਾਰ ਸਾਹਿਬ ਦੀ ਕਰਦੇ ਹਾਂ। ਉਹਨਾਂ ਨੇ ਫਿਰ ਥੋੜ੍ਹੀ ਜਿਹੀ ਸਕੂਲੀ ਵਿੱਦਿਆ ਹਾਸਲ ਕੀਤੀ ਤੇ ਉਹਨਾਂ ਨੇ ਪਟਿਆਲੇ ਤੋਂ ਗਿਆਨੀ ਪਾਸ ਕੀਤੀ। ਇਸ ਤੋਂ ਬਾਅਦ ਫਿਰ ਉਹਨਾਂ ਨੇ ਸੰਸਕ੍ਰਿਤ ਵਿਦਿਆਲਾ ਜਿਹੜਾ ਸੀ ਪਟਿਆਲਾ ਦਾ, ਉੱਥੋਂ ਸੰਸਕ੍ਰਿਤ ਦੀ ਵਿੱਦਿਆ ਵੀ, ਦੇਖੋ ਔਖੀ ਜ਼ਬਾਨ ਹੈ ਸੰਸਕ੍ਰਿਤ ਦੀ ਵਿੱਦਿਆ, ਅੰਗਰੇਜ਼ੀ ਦੇ ਬਹੁਤ ਸਾਰੇ ਅਲਫਾਜ਼ ਉਹ ਇਸਤੇਮਾਲ ਕਰਦੇ ਸਨ ਆਪਣੀ ਗੱਲਬਾਤ ਵਿੱਚ, ਆਪਣੀਆਂ ਤਕਰੀਰਾਂ ਵਿੱਚ, ਤੇ ਉਰਦੂ ਦੇ ਗਿਆਨ ਫਿਰ ਜਿਵੇਂ ਉਮਰ ਬੀਤਦੀ ਗਈ ਗਿਆਨ ਇਕੱਤਰ ਹੁੰਦਾ ਗਿਆ, ਕਿਉਂਕਿ ਘੇਰਾ ਬੜਾ ਵਿਸ਼ਾਲ ਸੀ।
ਇਹ ਹੈ ਉਹਨਾਂ ਦਾ ਮੁੱਢਲਾ ਜੀਵਨ। ਜਦੋਂ ਉਹਨਾਂ ਦੀ ਉਮਰ ਚੌਦਾਂ ਸਾਲ ਦੀ ਹੋਈ, ਉਦੋਂ ਉਹ ਫਿਰ ਬਕਾਇਦਾ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਪੰਥਕ ਵਿਚਾਰਧਾਰਾ ਤੇ ਨੂੰ ਅਪਣਾਇਆ ਹੋਇਆ ਪਰਿਵਾਰ ਸੀ ਮੁੱਢੋਂ ਹੀ, ਪੰਥਕ ਜਜ਼ਬਾ ਉਹਨਾਂ ਨੂੰ ਗੁੜ੍ਹਤੀ 'ਚ ਮਿਲਿਆ ਸੀ ਅਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਧਾਰਨ ਮੈਂਬਰ ਬਣ ਗਏ ਅਤੇ ਮੀਟਿੰਗਾਂ ਵਗੈਰਾ 'ਚ ਹਿੱਸਾ ਲੈਣ ਲੱਗ ਪਏ। ਉੱਨੀ ਸੌ ਚੁਤਾਲੀ ਵਿੱਚ ਅਕਾਲੀ ਦਲ ਨੇ ਇੱਕ ਮੋਰਚਾ ਲਾਇਆ। ਉਸ ਮੋਰਚੇ ਵਿੱਚ ਅਕਾਲੀਆਂ ਦੇ ਮੋਰਚੇ ਨੂੰ ਸਾਰਾ ਹਿੰਦੁਸਤਾਨ ਮੰਨਦਾ ਸੀ ਕਿ ਜਿਹੜਾ ਅਕਾਲੀ ਦਲ ਮੋਰਚਾ ਲਾਉਂਦਾ ਹੈ, ਇਹੋ ਜਿਹਾ ਮੋਰਚਾ ਕੋਈ ਪਾਰਟੀ ਮੁਨੱਜ਼ਮ ਮੋਰਚਾ ਲਾ ਨਹੀਂ ਸਕਦੀ ਅਤੇ ਫਤਿਹ ਤੋਂ ਉਰੇ ਮੁੜਦੇ ਨਹੀਂ ਅਕਾਲੀ। ਉਸ ਮੋਰਚੇ ਵਿੱਚ ਨੌਜਵਾਨ ਗੁਰਚਰਨ ਸਿੰਘ ਨੂੰ ਕੈਦ ਹੋਈ, ਉਹਨਾਂ ਨੇ ਉਹ ਕੈਦ ਕੱਟੀ। ਇਹ ਉਹਨਾਂ ਦੀ ਪਹਿਲੀ ਜੇਲ੍ਹ ਯਾਤਰਾ ਸੀ ਉੱਨੀ ਸੌ ਚੁਤਾਲੀ। ਫਿਰ ਆ ਜਾਂਦਾ ਜੀ ਉੱਨੀ ਸੌ ਸੱਠ। ਉੱਨੀ ਸੌ ਸੱਠ ਵਿੱਚ ਉਦੋਂ ਤੱਕ ਉਹਨਾਂ ਦੇ ਨਾਂ ਨਾਲ ਜਥੇਦਾਰ ਲੱਗਿਆ ਸੀ, ਸਰਕਲ ਜਥੇਦਾਰ ਬਣ ਗਏ ਸਨ ਆਪ ਤਰੱਕੀ ਕਰਦੇ ਕਰਦੇ, ਕਿਸੇ ਦੀ ਸਿਫਾਰਸ਼ ਨਹੀਂ। ਪਰਿਵਾਰਵਾਦ ਦੇ ਤਾਂ ਕੋਈ ਖਿਲਾਫ ਸਨ ਨਾ ਉਹ। ਆਪਣੇ ਜਿਉਂਦੇ ਜੀ ਉਹਨਾਂ ਨੇ ਕਿਸੇ ਪਰਿਵਾਰ ਦੇ ਜੀਅ ਨੂੰ ਨੇੜੇ ਫਟਕਣ ਨਹੀਂ ਦਿੱਤਾ ਔਰ ਉਹਨੂੰ ਅਨਨੈਸੈਸਰੀਲੀ ਸਿਆਸਤ ਵਿੱਚ ਉੱਚਾ ਚੁੱਕਣ ਦੀ ਜਾਂ ਕੋਈ ਉਹਨੂੰ ਅਹੁਦਾ ਲੈ ਕੇ ਦੇਣ ਦੀ ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਫਿਰ ਉਹ ਮੈਂਬਰ ਬਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਨ ਉੱਨੀ ਸੌ ਸੱਠ ਵਿੱਚ ਅਤੇ ਫਿਰ ਉਸ ਤੋਂ ਬਾਅਦ ਉਹ ਮੈਂਬਰ ਬਣਦੇ ਰਹੇ। ਕੁਝ ਸਮਾਂ ਉਹ ਭਾਈ ਵਰਿਆਮ ਸਿੰਘ ਟੌਹੜਾ ਇੱਕ ਬਹੁਤ ਉੱਚ ਕੋਟੀ ਦੇ ਕੀਰਤਨੀਏ ਸਨ, ਉਹਨਾਂ ਦੇ ਨਾਲ ਕੀਰਤਨ ਦੀ ਸੇਵਾ ਵੀ ਨਿਭਾਉਂਦੇ ਰਹੇ। ਇਸ ਕਰਕੇ ਰਾਗ ਵਿੱਦਿਆ ਦੀ ਅਤੇ ਢਾਡੀ ਕਲਾ ਦੀ ਅਤੇ ਕਾਵਿ ਕਲਾ ਦੀ, ਇਹਨਾਂ ਸਾਰੀਆਂ ਕਲਾਵਾਂ ਦੀ ਉਹਨਾਂ ਨੂੰ ਬਹੁਤ ਡੂੰਘੀ ਪਰਖ ਸੀ, ਨਿਰਖ ਸੀ। ਉਹ ਕਦਰਦਾਨ ਸਨ। ਹਰ ਚੰਗੇ ਰਾਗੀ ਦੇ, ਵਿਦਵਾਨ ਦੇ, ਪ੍ਰਚਾਰਕ ਦੇ ਉਹ ਉਚੇਚੇ ਤੌਰ 'ਤੇ ਕੰਮ ਆਉਂਦੇ ਸਨ। ਜਿਵੇਂ ਮੈਂ ਦੱਸਿਆ ਕਿ ਉੱਨੀ ਸੌ ਸੱਠ ਵਿੱਚ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੀ ਵਾਰ ਮੈਂਬਰ ਚੁਣੇ ਗਏ। ਨਾਈਨਟੀਨ ਸੈਵਨਟੀ ਵਨ, ਉੱਨੀ ਸੌ ਇਕਹੱਤਰ ਵਿੱਚ ਉਹ ਸਰਬਸੰਮਤੀ ਨਾਲ ਸਿੱਖਾਂ ਦੀ ਸਭ ਤੋਂ ਸਰਮੌਰ ਧਾਰਮਿਕ ਸੰਸਥਾ, ਜਿਹਨੂੰ ਪਾਰਲੀਮੈਂਟ ਦੇ ਬਰਾਬਰ ਕਿਹਾ ਜਾਂਦਾ, ਸਿੱਖਾਂ ਦੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਕੋਲ ਪੰਜਾਬ, ਹਰਿਆਣਾ, ਹਿਮਾਚਲ ਅਤੇ chandigarh ਇਹਦੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਅਤੇ ਸੇਵਾ ਸੰਭਾਲ ਦਾ ਕੰਮ ਹੈ। ਬੜੇ ਵਿੱਦਿਅਕ ਅਦਾਰੇ ਨੇ, ਬਹੁਤ ਸਾਰੇ ਮੈਡੀਕਲ ਕਾਲਜ ਨੇ। ਇਹ ਟੌਹੜਾ ਸਾਹਿਬ ਦੀ ਦੇਣ ਹੈ। ਇਹ ਜਿਹੜੀਆਂ ਮੈਂ ਅਦਾਰਿਆਂ ਦੇ ਨਾਂ ਲੈ ਲਏ, ਉਹਨਾਂ ਨੇ ਬਣਾਏ ਆ।
ਉਹ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਬਸੰਮਤੀ ਨਾਲ ਪ੍ਰਧਾਨ ਚੁਣੇ ਗਏ ਤੇ ਆਪਣੇ ਅਕਾਲ ਚਲਾਣੇ ਤੱਕ ਉਹ ਨਿਰੰਤਰ ਪੰਥ ਦੀ ਇਸ ਖੇਤਰ ਵਿੱਚ ਸੇਵਾ ਕਰਦੇ ਰਹੇ। ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਹੈ ਉੱਨੀ ਸੌ ਪਝੱਤਰ ਵਿੱਚ, ਤੇ ਉਹਨੇ ਇੱਕ ਆਪਣਾ ਦੂਤ ਭੇਜਿਆ, ਸਾਰੇ ਲੀਡਰ ਫੜ ਕੇ ਉਹਨੇ ਅੰਦਰ ਕਰ ਦਿੱਤੇ, ਮਨੁੱਖੀ ਅਧਿਕਾਰਾਂ ਦੇ ਉੱਤੇ ਪਾਬੰਦੀ ਲਾ ਦਿੱਤੀ, ਬੋਲਣ 'ਤੇ ਲਿਖਣ 'ਤੇ ਸਾਰੀ ਪਾਬੰਦੀ ਲਾ ਦਿੱਤੀ। ਤੇ ਉਹਨੇ ਇੱਕ ਨਾਲ ਹੀ ਹੁਕਮ ਭੇਜਿਆ, ਸਰਕੂਲਰ ਭੇਜਿਆ ਕਿ ਕਿਸੇ ਵੀ ਟਰਬਨਡ ਬੰਦੇ ਨੂੰ ਜਾਂ ਸਿੱਖ ਦਿਸਦੇ ਵਿਅਕਤੀ ਨੂੰ ਪੂਰੇ ਹਿੰਦੁਸਤਾਨ ਵਿੱਚ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਗ੍ਰਿਫਤਾਰ ਨਾ ਕੀਤਾ ਜਾਵੇ, ਪੂਰਾ ਸਤਿਕਾਰ ਕੀਤਾ ਜਾਵੇ ਸਿੱਖ ਕੌਮ ਦਾ। ਉਹ ਇੱਕ ਸਮਾਂ ਸੀ, ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਉਹਨੇ ਸਿੱਖਾਂ ਵੱਲ ਦੋਸਤੀ ਦਾ ਹੱਥ ਵਧਾਇਆ। ਉਦੋਂ ਪਹਿਲਾਂ ਲੰਗੜਾ ਜਿਹਾ ਪੰਜਾਬੀ ਸੂਬਾ ਬਣ ਚੁੱਕਾ ਸੀ, ਜਿਹਦੇ ਵਿੱਚੋਂ ਨਾ ਉਹਦੇ ਕੋਲ ਰਾਜਧਾਨੀ ਸੀ ਪੰਜਾਬ ਕੋਲ ਆਪਣੀ, ਨਾ ਹੋਣੀ ਹੈ। ਭਾਖੜਾ ਡੈਮ ਜਿਹੜਾ ਪੰਜਾਬ ਲਈ ਬਣਾਇਆ ਸੀ, ਨਹਿਰੂ ਕਹਿੰਦਾ ਸੀ ਪੰਜਾਬ ਲਈ ਹੈ, ਉਹ ਵੀ ਪੰਜਾਬ ਕੋਲ ਨਹੀਂ, ਹੈੱਡਵਰਕਸ ਨਹੀਂ, ਹਾਈ ਕੋਰਟ ਨਹੀਂ, ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਜਾਣਬੁੱਝ ਕੇ ਬਾਹਰ ਰੱਖੇ ਗਏ, ਪੰਜਾਬ ਕੋਲ ਕੋਈ ਟੂਰਿਸਟ ਪਲੇਸ ਨਹੀਂ, ਕੋਈ ਇਲਾਕੇ ਇਹੋ ਜਿਹੇ ਨਹੀਂ ਸੀ। ਅਤੇ ਇਹ ਸਾਰੀਆਂ ਮੰਗਾਂ, ਅਨੰਦਪੁਰ ਸਾਹਿਬ ਦਾ ਮਤਾ, more power to the states, ਰਾਜਾਂ ਨੂੰ ਵੱਧ ਅਧਿਕਾਰ, ਫੈਡਰਲ ਸਟਰਕਚਰ ਦੇਸ਼ ਵਿੱਚ ਕਾਇਮ ਕਰਨਾ ਅਤੇ ਰਾਜਸੀ ਸੱਤਾ ਹਾਸਲ ਕਰਨਾ। ਸ਼੍ਰੀਮਤੀ ਇੰਦਰਾ ਗਾਂਧੀ ਨੇ ਖੁੱਲ੍ਹੇ ਮਨ ਨਾਲ ਪੀ ਸੀ ਅਲੈਗਜ਼ੈਂਡਰ ਨੂੰ, ਆਪਣੇ ਜਿਹੜੇ ਖਾਸੁਲ ਖਾਸ ਏਲਚੀ ਬੜੇ ਵੱਡੇ ਅਧਿਕਾਰੀ ਸਨ, ਉਹਨਾਂ ਨੂੰ ਭੇਜਿਆ। ਅਕਾਲੀ ਦਲ ਦੀ ਉਸ ਵੇਲੇ ਵਰਕਿੰਗ ਕਮੇਟੀ ਦੀ ਮੀਟਿੰਗ ਹੋ ਰਹੀ ਸੀ ਗੁਰਦਾਸਪੁਰ ਜ਼ਿਲ੍ਹੇ ਵਿੱਚ। ਜਥੇਦਾਰ ਜਗਦੇਵ ਸਿੰਘ ਤਲਵੰਡੀ ਲੋਹ ਪੁਰਸ਼ ਉਸ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸਨ। ਉਸ ਮੀਟਿੰਗ ਵਿੱਚ ਉਹਨੇ ਪਹੁੰਚ ਕੇ ਉਹ ਦਸ ਆਫਰ ਰੱਖੀ, ਜਿਹਨੂੰ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਕਿ ਸਿੱਖ ਰਾਜ ਚਾਹੀਦਾ। ਅਸਲ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਸਿੱਖ ਰਾਜ ਦੇ ਰਹੀ ਸੀ, ਇਹ ਇਹ ਫੈਕਟ ਹੈ ਇੱਕ। ਉਹਨੇ ਉਹ ਜਿਹੜਾ ਪੱਤਰ ਭੇਜਿਆ ਸੀ, ਉਹਦੇ 'ਚ ਬੜੇ ਨਿਮਰਤਾ ਭਰੇ ਢੰਗ ਨਾਲ ਅਕਾਲੀ ਦਲ ਦੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਇਸ ਮੋਰਚੇ ਵਿੱਚ ਹਿੱਸਾ ਨਾ ਲਿਓ, ਮੇਰੀ ਮਦਦ ਕਰੋ ਤੇ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ, ਆਖਰ ਤਾਂ ਪਾਰਟੀਆਂ ਸਰਕਾਰਾਂ ਵਾਸਤੇ ਹੀ, ਰਾਜ ਸੱਤਾ ਵਾਸਤੇ ਹੀ ਜੂਝਦੀਆਂ ਨੇ ਨਾ, ਅੰਤਮ ਨਿਸ਼ਾਨਾ ਤਾਂ ਰਾਜ ਸੱਤਾ ਦੀ ਪ੍ਰਾਪਤੀ ਹੁੰਦਾ, ਜਿਹਦੇ ਕਰਕੇ ਇਹਨਾਂ ਨੇ ਪੰਜਾਬੀ ਸੂਬਾ ਬਣਾਇਆ ਸੀ। ਉਹ ਕਹਿੰਦੀ ਫੌਜ ਵਿੱਚ ਤੁਹਾਡੀ ਭਰਤੀ ਵੀ ਉਹ ਸਮਾਂ ਸੀ, ਸਾਰੀਆਂ ਮੰਗਾਂ ਮੰਨਣ ਲਈ ਦਰਬਾਰ ਸਾਹਿਬ ਤੋਂ ਸ਼ਬਦ ਕੀਰਤਨ ਦਾ ਪ੍ਰਸਾਰਣ, ਉਦੋਂ ਰੇਡੀਓ ਹੀ ਹੁੰਦਾ ਸੀ, ਆਲ india ਰੇਡੀਓ ਤੋਂ ਸ਼ੁਰੂ ਕਰਨਾ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇਣਾ, chandigarh ਦੇਣਾ। ਰਿਟਨ ਕਹਿੰਦੀ ਮੈਂ ਦੇਣ ਵਾਸਤੇ ਸ਼੍ਰੀਮਤੀ ਗਾਂਧੀ ਨੇ ਕਿਹਾ ਕਿ ਇਹ ਲਿਖ ਕੇ ਦੇਣ ਵਾਸਤੇ ਔਰ ਰੇਡੀਓ ਤੋਂ ਐਲਾਨ ਕਰਕੇ ਬਕਾਇਦਾ ਤਿਆਰ ਹਾਂ, ਟੀ ਵੀ ਤਾਂ ਹੁੰਦਾ ਨਹੀਂ ਸੀ, ਕਿ ਪੰਜਾਬ ਵਿੱਚ ਹਮੇਸ਼ਾ ਅਕਾਲੀ ਦਲ ਦੀ ਸਰਕਾਰ ਰਹੇਗੀ, ਅਕਾਲੀ ਰਾਜ ਕਰਨ, ਕਾਂਗਰਸ ਸੀਨ ਤੋਂ ਪਾਸੇ ਰਹੇਗੀ। ਤੇ ਜੇ ਪ੍ਰੀ ਇੰਡੀਪੈਂਡੈਂਸ ਜਿਹੜਾ ਈਰਾ ਹੈ, ਯਾਨੀ ਦੇਸ਼ ਦੀ ਵੰਡ ਤੋਂ ਪਹਿਲਾਂ ਦਾ, ਇਹ ਅਕਾਲੀ ਦਲ ਦੇ ਮੈਂਬਰ ਕਾਂਗਰਸ ਦੇ ਮੈਂਬਰ ਵੀ ਹੁੰਦੇ ਸਨ, ਕਾਂਗਰਸ ਦੇ ਮੈਂਬਰ ਅਕਾਲੀ ਦਲ ਦੇ ਵੀ ਹੁੰਦੇ ਸਨ, ਰਲ ਕੇ ਚੱਲਦੇ ਸੀ। ਉਸ ਤਰ੍ਹਾਂ ਚੱਲਣਾ ਉਸ ਤਰ੍ਹਾਂ ਚੱਲੋ, ਸਾਂਝੀ ਬਣਾ ਲਓ, ਨਹੀਂ ਤੁਸੀਂ ਆਪਣੀ ਬਣਾਓ, ਪਰ ਸੈਂਟਰ ਵਿੱਚ ਤੁਸੀਂ ਮੇਰੀ ਸਪੋਰਟ ਕਰੋ। ਜਿਹੜੀਆਂ ਤੇਰ੍ਹਾਂ ਸੀਟਾਂ ਉਹਨਾਂ ਵਿੱਚੋਂ ਮੈਂ ਇੱਕ ਅੱਧੀ ਸੀਟ ਉਹ ਵੀ ਅਕਾਲੀ ਦਲ ਲਈ ਛੱਡ ਦਊਂਗੀ। ਬਾਕੀ ਵੀ ਜਿਹੜੇ ਜਿੱਤਣੇ ਨੇ ਉਹਨਾਂ ਤੋਂ ਸਿੱਖ ਸਿੱਖ ਬਹੁ ਗਿਣਤੀ ਦਾ ਇਲਾਕਾ ਹੈ, ਸਿੱਖ ਹੀ ਜਿੱਤਣੇ ਨੇ ਨਾ। ਅਤੇ ਇਸ ਤਰ੍ਹਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਇਕੱਲੀ ਸ਼ਖਸੀਅਤ ਸੀ, ਮਹਾਨ ਸ਼ਖਸੀਅਤ, ਜਿਹੜੇ ਭਾਂਪ ਗਏ ਕਿ ਕੌਮ ਨੂੰ ਬਹੁਤ ਕੁਛ ਮਿਲ ਰਿਹਾ ਜਿਹੜਾ ਅਸੀਂ ਉੱਨੀ ਸੌ ਸੰਤਾਲੀ ਵਿੱਚ ਆਪਣੀ ਕਮ ਅਕਲੀ ਨਾਲ ਗੁਆ ਚੁੱਕੇ ਹਾਂ, ਉਹ ਪ੍ਰਾਪਤ ਕਰਨ ਦਾ ਹੁਣ ਮੌਕਾ ਹੈ। ਇਕੱਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਦੀਰਘ ਦ੍ਰਿਸ਼ਟੀ ਨੇ ਦੇ ਲੰਮੀ ਨਜ਼ਰ ਨਿਹਾਲੀ ਹੈ, ਜਿਵੇਂ ਬਾਣੀ ਦੀ ਤੁਕ ਹੈ, ਲੰਮੇਰੀ ਸੋਚ ਨੂੰ ਮੁੱਖ ਰੱਖਦੇ ਹੋਏ ਇਸ ਗੱਲ ਦੇ ਹੱਕ ਵਿੱਚ ਆਵਾਜ਼ ਉਠਾਈ। ਅਤੇ ਆਖਦੇ ਨੇ, ਮੈਂ ਨਾਂ ਨਹੀਂ ਲੈਂਦਾ, ਇਹ ਸਾਰੇ ਸਮਝਦੇ ਹੋ, ਕੁਝ ਲੀਡਰਾਂ ਨੇ ਕਿਹਾ ਕਿ ਜੇ ਇਹ ਗੱਲ ਇੰਪਲੀਮੈਂਟ ਹੋ ਗਈ, ਕ੍ਰੈਡਿਟ ਸਾਰਾ ਟੌਹੜਾ ਸਾਹਿਬ ਨੂੰ ਚਲੇ ਜਾਣਾ ਅਤੇ ਇਹ ਤਾਂ ਪੰਜਾਬ ਦੇ ਬਣ ਜਾਣਗੇ ਸੀ ਐਮ। ਅਗਰ ਬਣ ਜਾਂਦੇ ਤਾਂ ਪੰਜਾਬ ਦਾ ਨਕਸ਼ਾ ਹੀ ਹੋਰ ਹੁੰਦਾ। ਨਹੀਂ ਬਣੇ, ਇਹੋ ਹੀ ਬਦਕਿਸਮਤੀ ਸੀ। ਇਹੋ ਹੀ ਮੈਂ ਸ਼ੇਰ ਜਿਹੜਾ ਕਿਹਾ ਕਿ ਲਮਹੋਂ ਨੇ ਖਤਾ ਕੀ। ਲਿਹਾਜ਼ਾ ਕੁਝ ਬੰਦਿਆਂ ਨੇ ਇਸ ਗੱਲ ਨੂੰ ਤਾਰਪੀਡੋ ਕਰ ਦਿੱਤਾ ਅਤੇ ਉਹ ਨਿਰਾਸ਼ ਹੋ ਕੇ ਪੀ ਸੀ ਅਲੈਗਜ਼ੈਂਡਰ ਵਾਪਸ ਚਲਾ ਗਿਆ ਅਤੇ ਅਕਾਲੀ ਦਲ ਨੇ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ। ਫਿਰ ਟੌਹੜਾ ਸਾਹਿਬ ਖਾਮੋਸ਼ ਹੋ ਗਏ। ਇਹ ਹੈ ਕਿ ਇਤਿਹਾਸਕ ਗਲਤੀ, ਇਹ ਦੂਜੀ ਗਲਤੀ ਹੈ, ਪਹਿਲੀ ਤੋਂ ਬਾਅਦ ਦੂਜੀ ਜਿਹੜੀ ਕੀਤੀ ਗਈ, ਜਿਹਦਾ ਖਮਿਆਜ਼ਾ ਹੁਣ ਤੱਕ ਭੁਗਤ ਰਹੇ ਹਾਂ, ਚਾਹੇ ਉਸ ਤੋਂ ਬਾਅਦ ਜੋ ਮਰਜ਼ੀ ਹੋਇਆ, ਉਹਦੇ ਵਿਸਥਾਰ 'ਚ ਨਹੀਂ ਮੈਂ ਜਾਂਦਾ। ਤੋ ਇਸ ਕਰਕੇ ਖੁਸ਼ਵੰਤ ਸਿੰਘ ਹੋਰਾਂ ਨੇ ਜਿਹੜੀ ਆਪਣੀ, ਜਦੋਂ ਉਹ ਬਹੁਤ ਬਿਰਧ ਅਵਸਥਾ 'ਚ ਹੋ ਗਏ ਸਨ, ਤਾਂ ਉਹਨਾਂ ਨੇ ਕਿਤਾਬ ਲਿਖੀ ਸੀ, ਲਾਸਟ ਕਿਤਾਬ ਅੰਗਰੇਜ਼ੀ ਵਿੱਚ, ਡੈਥ ਐਟ ਮਾਈ ਡੋਰ ਸਟੈਪ। ਉਹਦੇ ਵਿੱਚ ਕੋਈ ਮਾੜੀਆਂ ਮੋਟੀਆਂ ਸ਼ਖਸੀਅਤਾਂ ਬਾਰੇ ਨਹੀਂ ਸੀ ਲਿਖਦੇ ਉਹ, ਉਹਨਾਂ ਨੇ ਵਰਲਡ ਲੈਵਲ ਦੀਆਂ ਕੁਝ ਸ਼ਖਸੀਅਤਾਂ ਬਾਰੇ ਲੇਖ ਲਿਖੇ। ਉਹ ਲੇਖਾਂ 'ਤੇ ਆਧਾਰਿਤ ਹੈ, ਆਰਟੀਕਲਸ 'ਤੇ, ਜ਼ਿੰਦਗੀਆਂ 'ਤੇ, ਉਹਨਾਂ ਦੀ ਜੀਵਨ ਖੇਤਰ, ਪ੍ਰਾਪਤੀਆਂ ਤੇ ਦੇਣ। ਉਹਦਾ ਜਿਹੜਾ ਲਾਸਟ ਆਰਟੀਕਲ ਆ, ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਬਾਰੇ ਹੈ। sardar ਖੁਸ਼ਵੰਤ ਸਿੰਘ ਆਪਣੀ ਭੂਮਿਕਾ ਵਿੱਚ ਲਿਖਦੇ ਨੇ, ਕਿਤਾਬ ਜਿਹੜੀ ਪ੍ਰੀਫੇਸ ਹੁੰਦੀ ਹੈ, ਦਿਬਾਚਾ ਜਿਹਨੂੰ ਉਰਦੂ 'ਚ ਕਹਿੰਦੇ ਆ, ਮੁੱਖ ਬੰਦ ਕਹਿ ਲਓ, ਉਹਦੇ ਵਿੱਚ ਲਿਖਦੇ ਆ ਕਿ ਬਾਕੀ ਦੇ ਲੇਖ ਮੈਂ ਬੜੇ ਆਰਾਮ ਨਾਲ ਲਿਖੇ, ਪਰ ਜਦੋਂ ਮੈਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਬਾਰੇ ਲੇਖ ਲਿਖ ਰਿਹਾ ਸੀ ਅੰਗਰੇਜ਼ੀ ਵਿੱਚ, ਤੇ ਕਈ ਵਾਰ ਮੇਰੇ ਅੱਥਰੂ ਉਹ ਮੇਰੇ ਜਿਹੜੇ ਪੈਨ ਨਾਲ ਸਿਆਹੀ ਨਾਲ ਲਿਖੇ ਜਿਹੜੇ ਅੱਖਰ ਸੀ ਉਹਨਾਂ ਦੇ ਉੱਤੇ ਡੁੱਲਦੇ ਰਹੇ। ਕਿਉਂ ਡੁੱਲਦੇ ਰਹੇ ਕਹਿੰਦੇ?
ਕਹਿੰਦੇ ਕੌਮ ਨੇ, ਦੇਸ਼ ਦੇ ਆਗੂ ਤਾਂ ਮੰਨਦੇ ਸਨ, ਸਿੱਖ ਕੌਮ ਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਲਿਆਕਤ, ਉਹਨਾਂ ਦੀ ਸਾਦਗੀ, ਉਹਨਾਂ ਦੀ ਦੂਰਦ੍ਰਿਸ਼ਟੀ, ਉਹਨਾਂ ਦੀ ਰਾਜਨੀਤੀ ਦੀ ਘਾਗ ਜਿਹੜੀ ਇੱਕ ਉਹਨਾਂ ਦੀ ਜਾਣਕਾਰੀ ਸੀ ਜਾਂ ਉਹਨਾਂ ਦੀ ਸਲਾਹੀਅਤ ਸੀ, ਸਮਰੱਥਾ ਸੀ, ਉਹਨੂੰ ਨਜ਼ਰਅੰਦਾਜ਼ ਕਰਕੇ ਉਹਨਾਂ ਨੂੰ ਜਿਵੇਂ ਇੱਕ ਬੱਚਿਆਂ ਨੂੰ, ਪੋਸਟ ਤਾਂ ਬਹੁਤ ਵੱਡੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਪੋਸਟ ਜਿਹੜੀ ਆ ਉਹ ਕੋਈ ਛੋਟੀ ਪੋਸਟ ਨਹੀਂ, ਬੜੀ ਸਨਮਾਨਯੋਗ ਹੈ, ਪਰ ਉਹਨਾਂ ਦਾ ਕਿਉਂਕਿ ਮਾਈਂਡ ਉਧਰ ਨੂੰ ਸੀ, ਇਸ ਕਰਕੇ ਉਹਨਾਂ ਨੂੰ ਸਿਆਸਤ ਵਿੱਚ ਅਗਰ ਰਹਿਣ ਦਿੱਤਾ ਜਾਂਦਾ। ਇਹ ਠੀਕ ਹੈ ਕਿ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਫਿਰ ਆਖਰਕਾਰ ਉਹ ਐਮਰਜੈਂਸੀ ਹਟਾਉਣੀ ਪਈ ਅਤੇ ਅਕਾਲੀ ਦਲ ਦੇ ਬਦੌਲਤੀ ਮੋਰਚਾ ਜਿੱਤਿਆ ਗਿਆ, ਉਸ ਤੋਂ ਬਾਅਦ ਫਿਰ ਸਾਰੇ ਚੋਣਾਂ ਹੋਈਆਂ ਅਤੇ ਸਾਰੇ ਵੱਡੇ ਅਕਾਲੀ ਆਗੂ ਚੋਣਾਂ ਲੜੇ। ਉਹਨਾਂ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਪਟਿਆਲਾ ਤੋਂ ਕੈਪਟਨ ਅਮਰਿੰਦਰ ਸਿੰਘ ਨੂੰ, ਮਹਾਰਾਜਾ ਪਟਿਆਲਾ ਨੂੰ ਹਰਾ ਕੇ ਤੇ ਉਹ ਬਹੁਤ ਵੱਡੇ ਮਾਰਜਨ ਨਾਲ ਪਟਿਆਲਾ ਤੋਂ ਲੋਕ ਸਭਾ ਦੇ ਮੈਂਬਰ ਚੁਣੇ ਗਏ। ਢਾਈ ਕੁ ਸਾਲ ਉਹ ਸਰਕਾਰ ਚੱਲੀ, ਢਾਈ ਕੁ ਸਾਲ ਉਹ ਮੈਂਬਰ ਰਹੇ। ਪਰ ਇੱਕ ਹੋਰ ਤੁਹਾਨੂੰ ਦੱਸਾਂ ਰਿਕਾਰਡ ਗੱਲ ਕਿ ਰਾਜ ਸਭਾ ਜਿਹੜਾ ਅਪਰ ਹਾਊਸ ਹੁੰਦਾ, ਮੈਂ ਅੱਗੇ ਵੀ ਕਈ ਵਾਰ ਦੱਸਿਆ ਕਿ ਲੋਕ ਸਭਾ ਚਾਹੇ ਭੰਗ ਹੋ ਜਾਏ, ਚਾਹੇ ਤਾਂ ਪੰਜ ਸਾਲ ਚੱਲੇ, ਚਾਹੇ ਤਾਂ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ ਵੀ ਜਿਵੇਂ ਦੇਸਾਈ ਦੀ ਸਰਕਾਰ ਦੋ ਸਾਲ ਦਸ ਮਹੀਨੇ ਬਾਅਦ ਡਿੱਗ ਪਈ ਸੀ। ਟੌਹੜਾ ਸਾਹਿਬ ਵੀ ਉਦੋਂ ਐਮ ਪੀ ਸੀਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਸੀਗੇ ਜਿਹੜੇ ਖੇਤੀਬਾੜੀ ਮੰਤਰੀ ਬਣੇ ਸੀ, ਸਰਦਾਰ ਧੰਨਾ ਸਿੰਘ ਗੁਲਸ਼ਨ ਸੀ, ਸਾਰੇ ਵੱਡੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਮੈਂਬਰ ਸਨ, ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ, ਜਥੇਦਾਰ ਮੋਹਨ ਸਿੰਘ ਜੀ ਤੁੜ, ਸਰਦਾਰ ਕਿਰਪਾਲ ਸਿੰਘ ਅਕਾਲੀ ਦਲ ਦੀ ਮਦਦ ਨਾਲ amritsar ਤੋਂ, ਚੌਧਰੀ ਬਲਬੀਰ ਸਿੰਘ ਬੜੇ ਬੇਦਾਗ ਆਗੂ ਹੁਸ਼ਿਆਰਪੁਰ ਤੋਂ, ਸੋਸ਼ਲਿਸਟ ਆਗੂ, ਇਸ ਤਰ੍ਹਾਂ ਇਹ ਜਿੰਨੇ ਵੱਡੇ ਆਗੂ ਸਨ ਉਹ ਸਾਰੇ ਚੋਣ ਜਿੱਤੇ ਸਨ। ਅਤੇ ਜਿਹੜਾ ਰਾਜ ਸਭਾ ਹੈ, ਇਹ ਜੇ ਲੋਕ ਸਭਾ ਭੰਗ ਵੀ ਹੋ ਜਾਏ, ਕਿਉਂਕਿ ਢਾਈ ਸਾਲ ਸਰਕਾਰ ਮੈਂ ਦੱਸਿਆ ਦੋ ਸਾਲ ਦਸ ਮਹੀਨੇ ਚੱਲੀ, ਉਹ ਤੋਂ ਬਾਅਦ ਐਕਸ ਹੋ ਗਏ ਹੋ ਗਏ ਸਾਰੇ ਕੋਈ। ਫਿਰ ਸ਼੍ਰੀਮਤੀ ਇੰਦਰਾ ਗਾਂਧੀ ਦਾ ਜਿਹੜਾ ਸੀ ਉਹ ਪਾਰਟੀ ਫਿਰ ਸੱਤਾ ਵਿੱਚ ਆ ਗਈ। ਪਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਰਾਜ ਸਭਾ ਦੇ ਮੈਂਬਰ ਜਿਹੜੇ ਰਹੇ ਨੇ ਉਹ ਆਪਣੇ ਆਪ ਵਿੱਚ ਇੱਕ ਰਿਕਾਰਡ ਹੈ। ਭਾਰਤ ਦਾ ਸ਼ਾਇਦ ਹੀ ਕੋਈ ਇਹੋ ਜਿਹਾ ਹੋਰ ਆਗੂ ਹੋਵੇਗਾ ਜਿਹੜਾ ਨਿਰੰਤਰ ਕਈ ਦਹਾਕੇ Rajya Sabha, upper house of parliament Rajya Sabha, ਉਹਦੇ ਮੈਂਬਰ ਰਹੇ ਅਤੇ ਬਹੁਤ ਮਾਣ ਖੱਟਿਆ। ਪੰਜਾਬ ਦੇ ਹੱਕ ਵਿੱਚ ਬੋਲਦੇ ਵੀ ਰਹੇ, ਸਿੱਖ ਮੰਗਾਂ ਉਠਾਉਂਦੇ ਰਹੇ, ਆਗੂਆਂ ਨੂੰ ਮਿਲਦੇ ਰਹੇ। delhi ਵਿੱਚ ਵੀ ਅਕਾਲੀ ਦਲ ਨੂੰ ਬਹੁਤ ਮਜ਼ਬੂਤ ਕੀਤਾ।
ਔਰ ਕੇਂਦਰੀ ਆਗੂ ਉਹਨਾਂ ਨੂੰ ਮਿਲਣ ਲਈ ਸਮਾਂ ਭਾਲਦੇ ਰਹਿੰਦੇ ਸਨ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨਾਲ ਮੁਲਾਕਾਤ ਹੋਵੇ ਤੇ ਇਹਨਾਂ ਕੋਲੋਂ ਕੁਝ ਸਿੱਖੀਏ ਅਸੀਂ ਵੀ। ਐਸੀ ਮਿਕਨਾਤੀਸੀ ਸ਼ਖਸੀਅਤ ਦੇ ਮਾਲਕ ਸਨ ਜਥੇਦਾਰ ਗੁਰਚਰਨ ਸਿੰਘ ਟੌਹੜਾ। ਫਿਰ ਉਸ ਤੋਂ ਬਾਅਦ ਇੱਕ ਸਮਾਂ ਐਸਾ ਹੁੰਦਾ ਹੈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਆਦਮਪੁਰ ਦੀ ਜ਼ਿਮਨੀ ਚੋਣ, ਇੱਕ ਬਾਈ ਇਲੈਕਸ਼ਨ ਸੀ, ਉਹ ਛੇ ਵੋਟਾਂ 'ਤੇ ਹਾਰ ਗਿਆ। ਅਕਾਲੀ ਉਮੀਦਵਾਰ ਸਰਦਾਰ ਦਵਿੰਦਰ ਦਵਿੰਦਰ ਸਿੰਘ ਸਨ, ਉਹ ਹਾਰ ਗਏ ਤੇ ਸਰਦਾਰ ਦਲਬੀਰ ਸਿੰਘ, ਉਹਦਾ ਨਾਂ ਸਹੀ ਨਾਲ ਸਰਦਾਰ ਦਲਬੀਰ ਸਿੰਘ, ਉਹ ਧੀਰੋਵਾਲ, ਉਹ ਸਰਦਾਰ ਕਮਲਜੀਤ ਸਿੰਘ ਲਾਲੀ ਕਾਂਗਰਸੀ ਉਮੀਦਵਾਰ ਸਨ, ਉਹਨਾਂ ਤੋਂ ਮਹਿਜ਼ ਛੇ ਵੋਟਾਂ ਦੇ ਫਰਕ ਨਾਲ ਸਰਦਾਰ ਜਿਹੜੇ ਸੀ ਦਲਬੀਰ ਸਿੰਘ ਧੀਰੋਵਾਲ ਚੋਣ ਹਾਰ ਗਏ। ਉੱਥੇ ਕਿਤੇ ਸਹਿਜ ਸੁਭਾਏ ਕੋਈ ਇਸ ਤਰ੍ਹਾਂ ਇੰਟੈਂਸ਼ਨਲੀ ਨਹੀਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਕਿ ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਵੀ ਸਨ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਸਨ। ਉੱਥੇ ਟੌਹੜਾ ਸਾਹਿਬ ਨੇ ਕਿਤੇ ਜਦੋਂ ਰਿਜ਼ਲਟ ਆਇਆ ਤੇ ਅਕਾਲੀ ਦਲ ਨੂੰ ਬਹੁਤ ਇਸ ਗੱਲ ਨਾਲ ਸੈਟਬੈਕ ਲੱਗੀ ਕਿ ਪੰਜ ਛੇ ਵੋਟਾਂ ਕੀ ਹੁੰਦੀਆਂ ਨੇ। ਕਿਹਾ ਤਾਂ ਇਹ ਜਾਂਦਾ ਕਿ ਜਿਵੇਂ ਜਥੇਦਾਰ ਮੋਹਨ ਸਿੰਘ ਤੁੜੂ ਨੂੰ ਹਰਾਇਆ ਗਿਆ ਸੀ, ਜਿਹੜੇ ਕਿ ਬਹੁਤ ਵੋਟਾਂ 'ਤੇ ਜਿੱਤ ਰਹੇ ਸਨ, ਤੇ ਪੰਡਿਤ ਨਹਿਰੂ ਨੇ ਕਹਿ ਕੇ ਚੋਣ ਕਮਿਸ਼ਨ ਨੂੰ ਧੱਕੇ ਨਾਲ ਹੀ ਅੱਧੀ ਰਾਤ ਨੂੰ ਐਲਾਨ ਕਰਾਤਾ ਕਿ ਪ੍ਰਤਾਪ ਸਿੰਘ ਕੈਰੋਂ ਅਠੱਤੀਆਂ ਵੋਟਾਂ 'ਤੇ ਜਿੱਤ ਗਏ, ਇਸੇ ਤਰ੍ਹਾਂ ਹਰਾਇਆ ਗਿਆ। ਉੱਥੇ ਟੌਹੜਾ ਸਾਹਿਬ ਨੇ ਕਿਤੇ ਇਹ ਦਲੀਲ ਵੈਸੇ ਪੁਖਤਾ ਸੀ, ਇਹਦੇ 'ਚ ਵਜ਼ਨ ਸੀ। ਉਹ ਕਹਿੰਦੇ ਅਕਾਲੀ ਦਲ ਦੇ ਪ੍ਰਧਾਨ ਮੁੱਖ ਮੰਤਰੀ ਕੋਲ ਕਿਉਂਕਿ ਬਹੁਤ ਸਾਰੇ ਰੁਝੇਵੇਂ ਹੁੰਦੇ ਨੇ, ਇਸ ਕਰਕੇ ਮੁੱਖ ਮੰਤਰੀ ਸਾਹਿਬ ਸਰਕਾਰੀ ਕੰਮਾਂ ਵੱਲ ਧਿਆਨ ਦੇਣ ਤੇ ਪਾਰਟੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਰਕਿੰਗ ਪ੍ਰਧਾਨ ਬਣਾ ਦੇਣਾ ਚਾਹੀਦਾ। ਇਹ ਸੁਝਾਅ ਸੀ। ਇਹਦੇ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੰਨੇ ਇਰੀਟੇਟ ਹੋਏ, ਸਿਆਸੀ ਖਿਝ ਆਈ ਉਹਨਾਂ ਨੂੰ, ਜਿਹੜੀ ਕਿ ਹਾਲਾਂਕਿ ਸੀਜ਼ਨਡ ਆਗੂ ਨੇ, ਉਹਨਾਂ ਨੂੰ ਆਉਣੀ ਨਹੀਂ ਚਾਹੀਦੀ, ਪਰ ਉੱਥੋਂ ਇਹਨਾਂ ਦੋਨਾਂ ਵਿੱਚ ਕੁੜੱਤਣ ਪੈਦਾ ਹੋ ਗਈ ਤੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਹਟਾ ਦਿੱਤਾ ਗਿਆ ਤੇ ਉਹਨਾਂ ਦੇ ਨਿਯੁਕਤ ਕੀਤੇ ਜਥੇਦਾਰ ਅਕਾਲ ਤਖਤ ਸਿੰਘ ਸਾਹਿਬ ਗਿਆਨੀ ਭਾਈ ਸਾਹਿਬ ਰਣਜੀਤ ਸਿੰਘ ਨੂੰ ਵੀ ਹਟਾ ਦਿੱਤਾ ਗਿਆ, ਮੌਕੂਫ ਕਰਤਾ ਗਿਆ। ਫਿਰ ਉਹਨਾਂ ਨੇ ਸਰਬ ਹਿੰਦ ਅਕਾਲੀ ਦਲ ਬਣਾਇਆ ਆਪਣਾ। ਫਿਰ ਆ ਗਈਆਂ ਚੋਣਾਂ ਨੇੜੇ ਭਵਿੱਖ ਵਿੱਚ ਵਿਧਾਨ ਸਭਾ ਦੀਆਂ। ਉਹਦੇ ਟੌਹੜਾ ਸਾਹਿਬ ਨੇ ਆਪਣੇ ਸਰਬ ਹਿੰਦ ਅਕਾਲੀ ਦਲ ਦੇ ਉਮੀਦਵਾਰ ਖੜ੍ਹੇ ਕੀਤੇ ਅਕਾਲੀ ਦਲ ਬਾਦਲ ਦੇ। ਫਿਰ ਅਕਾਲੀ ਦਲ ਬਾਦਲ ਬਣ ਗਿਆ ਨਾ, ਉਹ ਉਹ ਬਣ ਗਿਆ ਸਰਬ ਹਿੰਦ ਅਕਾਲੀ ਦਲ। ਇੱਕ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਸੀ।
ਤੇ ਚਾਹੇ ਟੌਹੜਾ ਸਾਹਿਬ ਦਾ ਅਕਾਲੀ ਦਲ ਕੋਈ ਸੀਟ ਜਿੱਤ ਨਹੀਂ ਸਕਿਆ, ਪਰ ਬਹੁਤ ਸਾਰੇ ਅਕਾਲੀ ਉਮੀਦਵਾਰਾਂ ਨੂੰ ਹਰਾਉਣ ਵਿੱਚ ਕਾਮਯਾਬ ਰਿਹਾ। ਤੇ ਇਸ ਤਰ੍ਹਾਂ ਮੈਂ ਕਈ ਵਾਰੀ ਕਹਿਣਾ ਹੁੰਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਤਾਂ ਦਿਲੋਂ ਪੂਜਾ ਕਰਿਆ ਕਰਨ, ਜਿਹਨਾਂ ਦੀ ਬਦੌਲਤ ਉਹ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ। ਕਾਂਗਰਸ ਕੋਲ ਸੱਤਾ ਆ ਗਈ, ਅਕਾਲੀ ਦਲ ਦੀ ਵੋਟ ਡਿਵੀਜ਼ਨ ਹੋਣ ਕਰਕੇ ਕਾਂਗਰਸ ਨੂੰ ਇਹਦਾ ਲਾਹਾ ਮਿਲਿਆ ਬਹੁਤ, ਤੇ ਕੈਪਟਨ ਅਮਰਿੰਦਰ ਸਿੰਘ ਨੂੰ ਆਗੂ ਚੁਣ ਲਿਆ ਗਿਆ ਤੇ ਉਹ ਦਿਲੋਂ ਸਤਿਕਾਰ ਵੀ ਕਰਦੇ ਰਹੇ। ਜਿਹੜੀ ਉਹਨਾਂ ਦੀ ਭੋਗ ਦੀ ਜਿਨ੍ਹਾਂ ਦੇ ਕੋਲ ਫੁਟੇਜ ਹੈ, ਉਹ ਤਕਰੀਰ ਸੁਣੋ। ਉੱਥੇ ਉਹਨਾਂ ਦੀ ਤਕਰੀਰ ਤੇ ਸਰਦਾਰ ਵੀਰ ਦਵਿੰਦਰ ਸਿੰਘ ਜਿਹੜੇ ਉਹਨਾਂ ਦੇ ਚੇਲੇ ਸਿਆਸੀ, ਬਹੁਤ ਵਧੀਆ ਬੁਲਾਰੇ, ਕੌਮ ਦੇ ਚੋਟੀ ਦੇ ਬੁਲਾਰੇ, ਐਕਸਲੈਂਟ ਸਪੀਕਰ, ਜਿਵੇਂ ਟੌਹੜਾ ਸਾਹਿਬ ਆਪ ਖੁਦ ਬਹੁਤ ਵੱਡੇ ਬੁਲਾਰੇ ਸਨ, ਵਧੀਆ। ਕਰਨੈਲ ਸਿੰਘ ਪੰਜੋਲੀ, ਸ਼ੇਰ ਸਿੰਘ ਡੂਮਛੇੜੀ, ਹੀਰਾ ਸਿੰਘ ਗਾਬੜੀਆ, ਇਹ ਸਾਰੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਿਹੜੀ ਹੈ ਸਿਆਸੀ ਵਿਰਾਸਤ ਹੈ। ਪਰ ਕਹਿੰਦੇ ਹੁੰਦੇ ਨੇ ਕਿ ਜਦੋਂ ਬਿਪਤਾ ਦਾ ਸਮਾਂ ਆਉਂਦਾ ਉਦੋਂ ਸਾਰੇ ਛੱਡ ਖਲੋਂਦੇ ਨੇ, ਪਰ ਕਿਤੇ ਕਿਤੇ ਪੰਜੋਲੀ ਸਾਹਿਬ ਜ਼ਰੂਰ ਆਵਾਜ਼ ਉਠਾਉਂਦੇ ਰਹੇ। ਸ਼ੇਰ ਸਿੰਘ ਡੂਮਛੇੜੀ ਉਹਨਾਂ ਦੇ ਹੁੰਦੇ ਹੋਏ ਸ਼ਹੀਦ ਹੋ ਗਏ ਸਨ। ਉਹ ਟੌਹੜਾ ਸਾਹਿਬ ਦੇ ਬਹੁਤ ਨਿਕਟਵਰਤੀ ਸਨ। ਹੁਣ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਸਾਬਕਾ ਵਜ਼ੀਰ ਤੇ ਸਾਬਕਾ ਮੈਂਬਰ ਪਾਰਲੀਮੈਂਟ ਅਕਾਲੀ ਦਲ ਦੇ ਬਾਦਲ ਦੇ ਹੁਣ ਵੱਡੇ ਆਗੂ ਨੇ, ਉਹ ਵੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਬਹੁਤ ਕਰੀਬੀਆਂ ਵਿੱਚੋਂ ਸਨ। ਉਹਨਾਂ ਦੇ ਖੇਮੇ ਦਾ ਆਗੂ ਉਹਨਾਂ ਨੂੰ ਗਿਣਿਆ ਜਾਂਦਾ ਹੈ। ਐਮਰਜੈਂਸੀ ਦੀ ਮੈਂ ਗੱਲ ਕੀਤੀ ਹੈ, ਹੋਰਨਾਂ ਅਕਾਲੀ ਆਗੂਆਂ ਵਾਂਗ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਆਤਮਾ ਸਿੰਘ ਤੇ ਹੋਰ ਵੱਡੇ ਆਗੂ ਜਿਹੜੇ ਸੀ ਸੁਰਜੀਤ ਸਿੰਘ ਬਰਨਾਲਾ, ਇਹ ਪਚਮੜੀ ਉਸ ਜੇਲ੍ਹ ਵਿੱਚ ਇਕੱਠੇ ਰਹੇ। ਤੇ ਉਦੋਂ ਉਹਨਾਂ ਕੋਲ ਰੇਡੀਓ ਹੁੰਦਾ ਸੀ ਟਰਾਂਜ਼ਿਸਟਰ, ਤੇ ਉਹ ਖਬਰਾਂ ਉਦੋਂ ਮੈਂ ਪੜ੍ਹਦਾ ਹੁੰਦਾ ਸੀ ਤੇ ਉਦੋਂ ਉਹ ਖਬਰਾਂ ਸੁਣਦੇ ਹੁੰਦੇ ਸਨ ਰੇਡੀਓ ਦੀਆਂ। ਉਸ ਤੋਂ ਬਾਅਦ ਵੀ ਉਹ ਨਿਰੰਤਰ ਖਬਰਾਂ ਸੁ ਸੁਣਦੇ ਰਹਿੰਦੇ ਸੀ ਤੇ ਸ਼ਾਬਾਸ਼ ਵੀ ਦਿੰਦੇ ਹੁੰਦੇ ਸੀ। ਸਰਦਾਰ ਸੁਖਵੰਤ ਸਿੰਘ ਢਿੱਲੋਂ ਮੇਰੇ ਗੁਰੂ, ਉਹ ਉਹਨਾਂ ਦੀਆਂ ਖਬਰਾਂ ਨੂੰ ਵੀ ਬਹੁਤ ਪਸੰਦ ਕਰਦੇ ਸਨ। ਇਹ ਉਹਨਾਂ ਦੀ ਫਰਾਖ ਦਿਲੀ ਹੈ ਜਿਹੜਾ ਇਜ਼ਹਾਰ ਉਹਨਾਂ ਨੇ ਬਾਅਦ ਵਿੱਚ ਜਦੋਂ ਮੇਰੇ ਨਾਲ ਉਹਨਾਂ ਦਾ ਪ੍ਰੇਮ ਬਣਦਾ ਹੈ, ਮੇਲ ਹੁੰਦਾ, ਉਦੋਂ ਉਹਨਾਂ ਨੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਪ੍ਰਧਾਨ ਬਣ ਕੇ ਉਹ ਲਾਮਿਸਾਲ ਕੰਮ ਕੀਤੇ।
ਉਹਨਾਂ ਦੇ ਪ੍ਰਧਾਨਗੀ ਕਾਲ ਦੌਰਾਨ ਬਹੁਤ ਵੱਡੇ ਵੱਡੇ ਸਮਾਗਮ ਹੋਏ, ਸ਼ਤਾਬਦੀਆਂ ਮਨਾਈਆਂ ਗਈਆਂ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਬਹੁਤ ਸਾਰੇ ਸਿੱਖ, ਉਹ ਉਹ ਇੰਨਾ ਵਿਜ਼ਨ ਉਹਨਾਂ ਦਾ ਵਿਸ਼ਾਲ ਸੀ, ਉਹ ਕਹਿੰਦੇ ਸੀ ਐਜੂਕੇਸ਼ਨ ਐਂਡ ਹੈਲਥ। ਉਹਨਾਂ ਨੇ ਬਹੁਤ ਮਿਆਰੀ ਹਸਪਤਾਲ ਸਥਾਪਿਤ ਕਰਵਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਚੱਲਣ ਵਾਲੇ। ਉਹਨਾਂ ਨੇ ਜਿਹੜੀ ਵਰਲਡ ਸਿੱਖ ਯੂਨੀਵਰਸਿਟੀ ਬਣੀ ਆ, ਇਹ ਵੀ ਉਹਨਾਂ ਦੀ ਦੇਣ ਹੈ। ਉਹਨਾਂ ਨੇ ਬਹੁਤ ਸਾਰੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਜਿਹੜਾ ਲੁਧਿਆਣੇ ਵਿੱਚ ਚੱਲ ਰਿਹਾ, ਬਹੁਤ ਦੇਸ਼ ਦੇ ਮੰਨੇ ਪਰਮੰਨੇ ਕਾਲਜਾਂ ਵਿੱਚ ਉਹਨਾਂ ਦੀ ਦੇਣ ਹੈ। ਇਸ ਤਰ੍ਹਾਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ, ਇਸ ਤਰ੍ਹਾਂ ਡਰੋਲੀ ਕਾਲਜ, ਸੰਤ ਦਲੀਪ ਸਿੰਘ ਖਾਲਸਾ ਕਾਲਜ ਡੁਮੇਲੀ, ਖਾਲਸਾ ਕਾਲਜ ਗੜ੍ਹਦੀਵਾਲਾ, ਕਿਹਦਾ ਕਿਹਦਾ ਨਾਂ ਲਵਾਂ, ਅਨੇਕ ਥਾਵਾਂ ਦੇ ਉੱਤੇ ਉੱਤੇ ਉਹਨਾਂ ਨੇ ਲੜਕੀਆਂ ਲਈ ਔਰ ਲੜਕਿਆਂ ਲਈ ਕਾਲਜ ਬਣਾਏ, ਅਕੈਡਮਿਕ ਕਾਲਜ ਜੁਦੇ, ਵੋਕੇਸ਼ਨਲ ਕਾਲਜ ਜੁਦੇ, ਕਿੱਤਾ ਮੁਖੀ ਸਿੱਖਿਆ ਇਹ ਹੋਰ ਤਰ੍ਹਾਂ ਦੀ ਸਿੱਖਿਆ। ਫਿਰ ਉਹਨਾਂ ਨੇ ਖਾਲਸੇ ਖੇਡਾਂ ਸ਼ੁਰੂ ਕਰਵਾਈਆਂ, ਮਾਰਸ਼ਲ ਆਰਟ ਜਿਹੜਾ ਉਹਨੂੰ ਪ੍ਰਫੁੱਲਤ ਕਰਨ ਲਈ। ਫਿਰ ਉਹਨਾਂ ਨੇ ਨੌਜਵਾਨਾਂ ਨੂੰ ਜਿਹੜੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਧ ਤੋਂ ਵੱਧ ਭਰਤੀ ਕਰਕੇ ਰੁਜ਼ਗਾਰ ਦਿੱਤਾ। ਰਾਗੀਆਂ ਪ੍ਰਚਾਰਕਾਂ ਦੀ ਬਹੁਤ ਕਦਰ ਕਰਦੇ ਸਨ, ਉਹਨਾਂ ਦੀ ਸ਼ਿਕਾਇਤਾਂ ਸੁਣਦੇ ਸਨ, ਉਹਨਾਂ ਨੂੰ ਨਿਪਟਾਉਂਦੇ ਸਨ। ਅਤੇ ਡਿਸਪੈਂਸਰੀਆਂ ਅਤੇ ਖੇਡ ਸਟੇਡੀਅਮ ਉਹਨਾਂ ਲਈ ਵੀ ਮਦਦ ਦਿੱਤੀ ਦਿਲ ਖੋਲ੍ਹ ਕੇ। ਤੋ ਇਹ ਹੈ ਜਿਵੇਂ ਬਾਬਾ ਖੜਕ ਸਿੰਘ, ਜਥੇਦਾਰ ਜੀਵਨ ਸਿੰਘ, ਜਥੇਦਾਰ ਦਰਸ਼ਨ ਸਿੰਘ ਫੇਰੂਮਾਨ, ਜਥੇਦਾਰ ਊਧਮ ਸਿੰਘ ਨਾਗੋਕੇ, ਜਥੇਦਾਰ ਈਸ਼ਰ ਸਿੰਘ ਮਝੈਲ, ਜਥੇਦਾਰ ਸੋਹਣ ਸਿੰਘ ਜਲਾਲ ਉਸਮਾ, ਬਾਬਾ ਖੜਕ ਸਿੰਘ ਜੀ ਪੰਥ ਰਤਨ, ਸਰਮੁਖ ਸਿੰਘ ਝਬਾਲ, ਤੇਜਾ ਸਿੰਘ ਸਮੁੰਦਰੀ, ਜਥੇਦਾਰ ਮੋਹਨ ਸਿੰਘ ਤੁੜ, ਸੰਤ ਬਾਬਾ ਫਤਿਹ ਸਿੰਘ ਜੀ, ਸੰਤ ਬਾਬਾ ਚੰਨਣ ਸਿੰਘ ਜੀ, ਜਥੇਦਾਰ ਮੋਹਨ ਸਿੰਘ ਤੁੜ, ਇਹ ਉਸ ਪੀੜ੍ਹੀ ਦੇ ਅਕਾਲੀ ਆਗੂ ਜਿਹੜੇ ਨੇ ਉਹ ਪੂਜਣਯੋਗ ਨੇ। ਹੁਣ ਵੀ ਹੋਣਗੇ, ਹੈਣ ਵਿਰਲੇ ਨਾ ਹੀ ਘਣੇ, ਥੋੜ੍ਹੇ ਬਹੁਤ ਹੈਗੇ ਨੇ। ਐਸੇ ਦਰਵੇਸ਼ ਸਿਆਸਤਦਾਨ ਘੱਟ ਮੈਂ ਕਹਾਂਗਾ, ਐਸੇ ਦਰਵੇਸ਼ ਪੁਰਸ਼, ਪੰਥ ਦਾ ਇਹ ਮਹਾਨ ਆਗੂ ਜਿਹਦੀ ਜਦੋਂ ਵੀ ਗੱਲ ਕਰਾਂਗੇ ਤੇ ਸੀਸ ਝੁਕੇਗਾ। ਅਨੇਕ ਯਾਦਾਂ ਜਿਨ੍ਹਾਂ ਤੋਂ ਕੌਮ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਉਹਨਾਂ ਦੀ ਲਾਈਫ ਨੂੰ ਮੇਰਾ ਤੁਹਾਨੂੰ ਸਾਰਿਆਂ ਨੂੰ ਸੁਝਾਅ ਹੈ, ਸਟੱਡੀ ਕਰੋ, ਪੜ੍ਹੋ, ਉਹਨਾਂ ਬਾਰੇ ਵੱਧ ਤੋਂ ਵੱਧ ਪੜ੍ਹੋ, ਤੁਹਾਨੂੰ ਬਹੁਤ ਕੁਝ ਸਿੱਖਣ ਲਈ ਅਤੇ ਸਮਝਣ ਲਈ ਅਤੇ ਵਿਚਾਰਨ ਲਈ ਅਤੇ ਆਉਣ ਵਾਲੇ ਸਮੇਂ ਦੀ ਨੀਤੀ ਘੜਨ ਲਈ ਸਾਰਿਆਂ ਨੂੰ ਮਾਰਗਦਰਸ਼ਨ ਮਿਲੇਗਾ। ਇਸ ਸ਼ੇਅਰ ਨਾਲ ਮੈਂ ਸਮਾਪਤ ਕਰਦਾ ਐਪੀਸੋਡ ਨੂੰ। ਤੂੰ ਨਹੀਂ ਲੇਕਿਨ ਤੇਰੀ ਉਲਫਤ ਅਭੀ ਤੱਕ ਦਿਲ ਮੇਂ ਹੈ, ਬੁਝ ਚੁੱਕੀ ਹੈ ਸ਼ਮਾ ਫਿਰ ਵੀ ਰੌਸ਼ਨੀ ਮਹਿਫਿਲ ਮੇਂ ਹੈ। ਬਹੁਤ ਬਹੁਤ ਸ਼ੁਕਰੀਆ ਐਪੀਸੋਡ ਵੇਖਣ ਲਈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।